Welcome to Unique Choice channel. ਅੱਜ ਫਿਰ ਅਸੀਂ ਹਾਜ਼ਰ ਹੋਏ ਹਾਂ ਜੀ ਸਾਹਿਲ ਸੁਪਰ ਸਟੋਰ ਤੇ। ਸਾਡਾ ਇਹ ਸਟੋਰ ਹਰਿੰਦਰਾ ਨਗਰ, ਆਪੋਜ਼ਿਟ ਥਾਣਾ ਸਦਰ, ਗਲੀ ਨੰਬਰ 6, ਫਰੀਦਕੋਟ ਵਿਖੇ ਹੈ। ਅਸੀਂ ਡੇਲੀ ਯੂਜ਼ ਦੀਆਂ ਜੋ ਆਈਟਮਸ ਹੈ, ਉਹਨਾਂ ਦੀਆਂ ਵੀਡੀਓਜ਼ ਬਣਾ ਕੇ ਪੋਸਟ ਕਰਦੇ ਹਾਂ। ਲਗਭਗ ਸ਼ਾਮ ਨੂੰ ਹਰ ਰੋਜ਼ 4 ਵਜੇ ਵੀਡੀਓਜ਼ ਪੋਸਟ ਕੀਤੀਆਂ ਜਾਂਦੀਆਂ। ਮੇਰੀ ਤੁਹਾਨੂੰ ਰਿਕੁਐਸਟ ਹੈ, ਸਾਡੀਆਂ ਵੀਡੀਓਜ਼ ਨੂੰ ਦੇਖੋ ਤੇ ਨਾਲ ਹੀ ਸਾਡੀਆਂ ਵੀਡੀਓਜ਼ ਨੂੰ ਸ਼ੇਅਰ ਕਰੋ, ਕਮੈਂਟ ਲਿਖੋ। ਜਿਨ੍ਹਾਂ ਦੇ ਵੱਧ ਤੋਂ ਵੱਧ ਕਮੈਂਟ ਹੋਣਗੇ, ਅਸੀਂ ਕਮੈਂਟ ਲਿਖਣ ਵਾਲਿਆਂ ਵਾਸਤੇ ਇੱਕ ਲੱਕੀ ਡਰਾਅ ਨਿਕਾਲਦੇ ਹਾਂ। ਇਸ ਮਹੀਨੇ ਦੀ ਆਖਰੀ ਤਰੀਕ ਨੂੰ ਵੀ ਅਸੀਂ ਇੱਕ ਲੱਕੀ ਡਰਾਅ ਨਿਕਾਲਾਂਗੇ। ਸੋ ਮੇਰੀ ਰਿਕੁਐਸਟ ਹੈ, ਜ਼ਿਆਦਾ ਤੋਂ ਜ਼ਿਆਦਾ ਕਮੈਂਟ ਲਿਖੋ ਤੇ ਸ਼ੇਅਰ ਕਰੋ। ਤੇ ਅੱਜ ਅਸੀਂ ਨਵੇਂ ਪ੍ਰੋਡਕਟਸ ਜੋ ਲੈ ਕੇ ਆਏ ਹਾਂ, ਉਹ ਦਿਖਾਉਣੇ ਆ ਹੁਣ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣੇ ਆ ਅਸੀਂ ਹੌਟ ਕੇਸ, ਬਹੁਤ ਹੀ ਸੁੰਦਰ ਹੌਟ ਕੇਸ। ਇਨਰ ਇਹ ਸਾਰਾ ਸਟੀਲ ਹੈ, ਕਾਪਰ ਕਲਰ ਹੈ। ਬਹੁਤ ਸੁੰਦਰ ਇਹ ਹੌਟ ਕੇਸ ਹੈ ਤੇ ਇਸ ਦੀ ਕੀਮਤ ਹੈ ਕੇਵਲ 490 ਰੁਪਏ। ਬਹੁਤ ਹੀ ਪਿਆਰਾ ਜਿਹਾ ਇਹ ਹੌਟ ਕੇਸ। ਇਸ ਵਿੱਚ ਦੋ ਕਲਰ ਹੈ ਜੀ। ਦੂਸਰਾ ਕਲਰ ਇਸ ਵਿੱਚ ਗੋਲਡਨ ਕਲਰ ਹੈ। ਗੋਲਡਨ ਤੇ ਕਾਪਰ ਦੋ ਕਲਰ ਦੇ ਹੈ ਤੇ ਇੱਕ ਪੀਸ ਦੀ ਕੀਮਤ ਹੈ 490 ਰੁਪਏ। ਹਾਂਜੀ, ਸਾਡੀ ਨੈਕਸਟ ਆਈਟਮ ਹੈ ਜੀ ਲੰਚ ਬਾਕਸ। ਇਹ ਦੋ ਡੱਬਿਆਂ ਵਾਲਾ ਲੰਚ ਬਾਕਸ ਹੈ, ਬਹੁਤ ਹੀ ਸੁੰਦਰ ਜਿਹਾ, ਮੈਜਿਕ ਕੰਪਨੀ ਦਾ ਬਹੁਤ ਅੱਛਾ ਬ੍ਰਾਂਡ। ਅੰਦਰੋਂ ਬਿਲਕੁਲ ਸਟੀਲ ਦੇ ਨੇ। ਬਹੁਤ ਹੀ ਪਿਆਰਾ ਜਿਹਾ ਇਹ ਕੰਟੇਨਰ ਹੈ। ਅਗਰ ਆਪਾਂ ਇੱਕ ਵੇਲੇ ਇੱਕ ਕੰਟੇਨਰ ਨੂੰ ਯੂਜ਼ ਕਰਨਾ ਹੋਵੇ ਤਾਂ ਆਪਾਂ ਇੱਕ ਸਿੰਗਲ ਵਾਲੇ ਨੂੰ ਵੀ ਯੂਜ਼ ਕਰ ਸਕਦੇ ਹਾਂ। ਤਾਂ ਇਸ ਤਰ੍ਹਾਂ ਜੇ ਅਸੀਂ ਜ਼ਿਆਦਾ ਵੱਡਾ ਨਹੀਂ ਚੱਕਣਾ ਤਾਂ ਸਿੰਗਲ ਵੀ ਲੈ ਜਾਇਆ ਜਾ ਸਕਦਾ ਹੈ ਤੇ ਜੇਕਰ ਅਸੀਂ ਕੰਬਾਈਨਡ ਦੋਨੋਂ ਕੰਟੇਨਰ ਯੂਜ਼ ਕਰਨੇ ਹੈ ਤਾਂ ਅਸੀਂ ਦੋਹਾਂ ਨੂੰ ਵੀ ਯੂਜ਼ ਕਰ ਸਕਦੇ ਹਾਂ। ਤੇ 650 ਰੁਪਏ, ਬਹੁਤ ਹੀ ਜੈਨੂਇਨ ਪ੍ਰਾਈਸ ਦੇ ਅੰਦਰ ਤੁਹਾਨੂੰ ਸਾਰੇ ਪ੍ਰੋਡਕਟਸ ਦਿਖਾਏ ਆ ਤੇ ਉਮੀਦ ਹੈ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਪਸੰਦ ਵੀ ਆਈਆਂ ਹੋਣਗੀਆਂ। ਮੇਰੀ ਰਿਕੁਐਸਟ ਹੈ ਕਿ ਸਾਡੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ 31 ਅਗਸਤ ਨੂੰ ਅਸੀਂ ਫਿਰ ਇੱਕ ਲੱਕੀ ਡਰਾਅ ਨਿਕਾਲਾਂਗੇ। Thank you. ਹੈ ਜੀ ਰੈਕ, ਬਹੁਤ ਹੀ ਪਿਆਰਾ ਜਿਹਾ ਰੈਕ ਹੈ। ਇਸ ਵਿੱਚ 12 ਡੱਬੀਆਂ ਹੈ। 12 ਡੱਬੀਆਂ ਨੂੰ ਇੱਕ ਬਾਕਸ ਦੇ ਵਿੱਚ, ਇੱਕ ਟਰੇ ਦੇ ਵਿੱਚ ਰੱਖਿਆ ਹੋਇਆ ਹੈ। ਜਿਸ ਤਰ੍ਹਾਂ ਆਪਾਂ ਥੋੜਾ ਥੋੜਾ ਸਮਾਨ ਪਾਉਣਾ ਹੁੰਦਾ ਹੈ, ਕੋਈ ਰਾਈ ਪਾਉਣੀ ਹੈ, ਕੋਈ ਅਜਵੈਨ ਪਾਣੀ ਹੈ, ਤਾਂ ਇਹ ਛੋਟੀਆਂ ਛੋਟੀਆਂ ਥੋੜੀਆਂ ਥੋੜੀਆਂ ਚੀਜ਼ਾਂ ਰੱਖਣ ਵਾਸਤੇ ਇਹ ਬਾਕਸਸ ਹੈ। ਪੇਪਰ ਵੀ ਨਿਕਾਲ ਦਿਓ।
ਇਸ ਤਰ੍ਹਾਂ ਦੀਆਂ ਇਹ ਡੱਬੀਆਂ ਨੇ ਤੇ ਸਾਨੂੰ ਪੂਰਾ ਇਹ ਖੋਲ੍ਹਣ ਦੀ ਵੀ ਨਹੀਂ ਲੋੜ ਹੁੰਦੀ, ਤਾਂ ਬੜੇ ਆਰਾਮਦਾਰੀ ਦੇ ਨਾਲ ਅਸੀਂ ਇਸ ਵਿੱਚੋਂ ਸਮਾਨ ਨੂੰ ਨਿਕਾਲ ਸਕਦੇ ਹਾਂ। ਤੇ ਇਹ 12 ਡੱਬੀਆਂ ਵਾਲੇ ਸੈੱਟ ਦੀ ਕੀਮਤ ਹੈ ਕੇਵਲ 250 ਰੁਪਏ। ਅਗਲੀ ਆਈਟਮ ਹੈ ਜੀ ਬੱਚਿਆਂ ਦੇ ਲਈ ਫੋਰਕ। ਬੜੇ ਹੀ ਪਿਆਰੇ ਜਿਹੇ ਇਹ ਫੋਰਕ ਹੈ ਤੇ ਇਹ 8 ਪੀਸ ਹੈ, ਸਟੀਲ ਦੇ ਹੈ। ਬਹੁਤ ਹੀ ਸੁੰਦਰ ਜਿਹਾ ਇਹ ਡਿਜ਼ਾਈਨ ਹੈ। ਇਹ ਸਰਕਲ ਜਿਹੇ ਉੱਪਰੋਂ ਚੱਕੇ ਜਾਂਦੇ ਨੇ ਸਾਰੇ। ਹਾਂ, ਇਸ ਤਰ੍ਹਾਂ ਇਹ ਤੁਸੀਂ ਕੋਈ ਵੀ ਕਲਰ ਅੱਗੇ ਪਿੱਛੇ ਕਰ ਸਕਦੇ ਹੋ। ਬੜਾ ਹੀ ਸੁੰਦਰ ਜਿਹਾ ਇਹ ਸੈੱਟ ਹੈ ਤੇ ਇਸ ਦੀ ਕੀਮਤ ਹੈ ਕੇਵਲ 150 ਰੁਪਏ। ਨੈਕਸਟ ਹੈ ਜੀ ਬੱਚਿਆਂ ਦੇ ਲਈ ਲੰਚ ਬਾਕਸ। ਬੱਚਿਆਂ ਦੇ ਲਈ ਵੀ ਜਾਂ ਵੱਡਿਆਂ ਦੇ ਲਈ ਵੀ, ਕੋਈ ਵੀ ਇਹਨਾਂ ਨੂੰ ਯੂਜ਼ ਕਰ ਸਕਦਾ ਹੈ। ਬਟ ਲੰਚ ਬਾਕਸ ਹੈ ਜਿਹੜੇ ਬਹੁਤ ਜ਼ਿਆਦਾ ਸੁੰਦਰ ਹੈ, ਅਪੈਕਸ ਕੰਪਨੀ ਦੇ ਹੈ, ਬ੍ਰਾਂਡ ਦੇ ਹੈ ਤੇ ਲੀਕ ਪ੍ਰੂਫ ਹੈ। ਇਸ ਦੀ ਖਾਸ ਗੱਲ ਇਹ ਹੈ ਕਿ ਇਹਦੇ ਵਿੱਚ ਇੱਕ ਛੋਟਾ ਜਿਹਾ ਸਾਨੂੰ ਹੋਰ ਕੰਟੇਨਰ ਵੀ ਦਿੱਤਾ ਹੋਇਆ ਹੈ, ਛੋਟੀ ਜਿਹੀ ਡੱਬੀ ਹੈ ਜਿਸ ਵਿੱਚ ਆਪਾਂ ਸਬਜ਼ੀ ਵਗੈਰਾ ਪਾ ਸਕਦੇ ਹਾਂ। ਪਰ ਇਹ ਜਿਹੜੀ ਡੱਬੀਆਂ ਦੋਨੋਂ ਹੀ, ਛੋਟੀ ਵੀ ਤੇ ਵੱਡਾ ਵੀ, ਇਹ ਦੋਨੋਂ ਹੀ ਲੀਕ ਪ੍ਰੂਫ ਹੈ ਤੇ ਨਾਲ ਐਡੀਸ਼ਨਸ ਦਿੱਤੇ ਹੋਏ ਹੈ ਥੋੜੇ ਜਿਹੇ, ਜੋ ਇਸ ਦੇ ਕਲਿੱਪ ਹੈਗੇ ਆ ਉਹ ਐਕਸਟਰਾ ਦਿੱਤੇ ਹੋਏ ਆ ਤਾਂ ਕਿ ਇਹ ਜਿਹੜੇ ਡੱਬੇ ਹੈਗੇ ਆ ਲੰਬੇ ਸਮੇਂ ਤੱਕ ਕੰਮ ਦੇ ਵਿੱਚ ਆ ਸਕਣ। ਤੇ ਇਹਨਾਂ ਦੀ ਕੀਮਤ, ਇੱਕ ਡੱਬੇ ਦੀ ਕੀਮਤ ਹੈ ਜੀ 550 ਰੁਪਏ। ਇੱਕ ਆਪਾਂ ਅਗਲੀ ਵੀਡੀਓ ਦੇ ਵਿੱਚ ਕੁਝ ਨਵੀਆਂ ਆਈਟਮਸ ਲੈ ਕੇ। ਇਹ ਜਿਹੜਾ ਲੰਚ ਬਾਕਸ ਹੈ, ਇਹ ਵੀ ਬ੍ਰਾਂਡਡ ਹੈ ਜੀ, ਮੈਜਿਕ ਕੰਪਨੀ ਦੇ ਹੈ, ਬਹੁਤ ਹੀ ਸੁਪੀਰੀਅਰ ਬ੍ਰਾਂਡ ਦੇ ਹੈ। Thank you.